ਇੱਕ ਫਿਲਮ ਜਿਹੜਾ ਤੁਸੀਂ ਪਾਰਟ ਬਣਨਾ ਚਾਹੋਗੇ ਜੇ ਸੀਕੁਅਲ ਬਣੇ ਉਸ ਫਿਲਮ ਦਾ?
ਮੈਨੂੰ ਲੱਗਦਾ ਕਿ ਜੀ ਉਦੋਂ ਮੈਂ ਕਾਫੀ ਡਿਸਅਪੁਆਇੰਟ ਹੋਇਆ ਸੀ ਜਦੋਂ ਮਿਸਟਰ ਐਂਡ ਮਿਸਿਸ ਫੋਰ ਟਵੰਟੀ the sequel ਬਣਿਆ ਸੀਗਾ ਅਤੇ ਮੈਨੂੰ I don't know ਕੀ ਉਹਨਾਂ ਦੇ ਰੀਜ਼ਨ ਸੀਗੇ, ਮੈਂ ਉਹਦਾ ਹਿੱਸਾ ਨਹੀਂ ਸੀਗਾ। ਪਰ ਹੁਣ ਪਿੱਛੇ ਜੇ ਮਿਲੇ ਸੀਗੇ ਆਪਣੇ ਜਿਹੜੇ ਪ੍ਰੋਡਿਊਸਰ ਆ ਸਾਡੇ, ਉਹਨਾਂ ਨਾਲ ਬਹੁਤ ਵਧੀਆ ਮਤਲਬ ਰਿਲੇਸ਼ਨਸ ਆ, ਹੈ ਨਾ, ਅਤੇ ਉਹ ਉਹ ਮਤਲਬ ਗੱਲ ਚੱਲ ਰਹੀ ਹੈ ਕਿ ਸ਼ਾਇਦ ਜੇ ਉਹਦਾ ਥਰਡ ਪਾਰਟ ਬਣੇ ਤਾਂ ਉਹ ਵਧੀਆ ਹੋਊਗਾ। ਮੈਨੂੰ ਲੱਗਦਾ ਕਿ ਲੋਕ ਉਸ ਫਿਲਮ ਨੂੰ ਬਹੁਤ ਪਸੰਦ ਕਰਦੇ ਆ, ਹੈ ਨਾ, ਟੀ ਵੀ 'ਤੇ ਵੀ ਹੁਣ ਵੀ ਉਹ ਮਤਲਬ ਕਿ ਜ਼ਿਆਦਾ ਦੇਖੀਆਂ ਜਾਣ ਵਾਲੀਆਂ ਫਿਲਮਾਂ 'ਚੋਂ, ਤਾਂ ਉਹਦਾ ਅੱਗੇ ਬਣੇ ਤਾਂ ਵਧੀਆ। ਇੱਕ ਸਾਡੀ ਜ਼ਿਲ੍ਹਾ ਸੰਗਰੂਰ ਵੈਬ ਸੀਰੀਜ਼ ਆਈ ਸੀ, ਉਹਦਾ ਸੈਕਿੰਡ ਪਾਰਟ ਦਾ ਬਹੁਤ ਮੈਨੂੰ ਕਾਮਨ ਕੁਐਸਚਨ ਹੁੰਦਾ, ਸਾਰੇ ਜਦੋਂ ਪੁੱਛਦੇ ਕਿ ਬਾਈ ਉਹਦਾ ਕਦੋਂ ਸੈਕਿੰਡ ਪਾਰਟ ਆਉਣਾ, ਉਹ ਬਣ ਜਾਵੇ ਤਾਂ ਉਹ ਵੀ ਮਤਲਬ ਵਧੀਆ। ਹਾਂਜੀ।
ਤੀਜੇ ਪਾਰਟ ਵਿੱਚ ਤੁਸੀਂ ਪਾਰਟ ਹੋ ਸਕਦੇ ਹੋ ਮਿਸਟਰ ਮਿਸਿਸ?
ਹਾਂਜੀ, ਮਤਲਬ ਮੈਂ ਚਾਹੁੰਦਾ ਕਿ ਬਣੇ ਅਤੇ ਹੋਵਾਂ ਮੈਂ ਪਾਰਟ ਤਾਂ ਬਹੁਤ ਵਧੀਆ ਗੱਲ ਆ। ਹਾਂਜੀ, ਬਾਕੀ ਅਗਲਿਆਂ ਦੀ ਚੀਜ਼ ਹੈ ਜੀ।
ਜੇ ਬੱਬਲ ਐਕਟਰ ਨਾ ਹੁੰਦੇ ਤੇ ਕੀ ਹੁੰਦੇ?
ਮੈਨੂੰ ਲੱਗਦਾ ਕਿ ਡਰਾਈਵਿੰਗ ਦੀ ਜੋਬ 'ਚ ਹੀ ਕੁਛ ਕਰ ਰਿਹਾ ਹੁੰਦਾ, ਮਤਲਬ ਟਰਾਲਾ ਚਲਾਉਂਦਾ ਹੁੰਦਾ ਜਾਂ ਇੱਕ ਦੋ ਟਰਾਲੇ ਮੈਂ ਲੈ ਲੈਂਦਾ ਜਾਂ ਕੁਛ ਇੱਦਾਂ ਦਾ ਕਰ।
ਤੁਹਾਨੂੰ ਤਾਂ ਕ੍ਰਿਕਟ ਵੀ ਪਸੰਦ ਹੈ ਨਾ?
ਹਾਂਜੀ, ਪਰ ਜੇ ਉਹ ਪਹਿਲਾਂ ਸੂਤ ਆਇਆ ਹੁੰਦਾ ਫਿਰ ਮੈਂ ਕਲਾਕਾਰ ਨਾ ਹੁੰਦਾ, ਫਿਰ ਕ੍ਰਿਕਟ ਖੇਡਦਾ। ਹਾਂਜੀ।
Babbal Rai ਦਾ ਡ੍ਰੀਮ ਰੋਲ ਕੀ ਹੈ?
ਐਜ਼ ਸੱਚ ਕੋਈ ਇੱਦਾਂ ਦਾ ਕੋਈ ਸੈੱਟ ਨਹੀਂ ਕੀਤਾ ਹੋਇਆ ਜੀ ਮਾਇੰਡ ਦੇ ਵਿੱਚ। ਇਹ ਹੈ ਕਿ ਕੰਮ ਮਿਲਦਾ ਰਹੇ, ਚੰਗਾ ਕੰਮ ਕਰਦਾ ਰਵਾਂ, ਹੈ ਨਾ, ਡਿਲੀਵਰ ਕਰ ਸਕਾਂ ਜੋ ਕਰ ਰਿਹਾ, ਅਤੇ ਮਤਲਬ ਲੋਕਾਂ ਦਾ ਪਿਆਰ ਮਿਲਦਾ ਰਹੇ, ਹੈ ਨਾ ਜੀ। ਫਿਰ ਜੇ ਇੱਦਾਂ ਹੁੰਦਾ ਰਹੂਗਾ ਤਾਂ ਫਿਰ ਕੋਈ ਨਾ ਕੋਈ ਰੋਲ ਇੱਦਾਂ ਦਾ ਕਿਰਦਾਰ ਕੋਈ ਨਾ ਕੋਈ ਫਿੱਟ ਆ ਹੀ ਜਾਂਦਾ ਬੰਦੇ ਦੀ ਜ਼ਿੰਦਗੀ ਦੇ ਵਿੱਚ ਕਿ ਜਿਹੜਾ ਬਣ ਜਾਂਦਾ ਕਿ ਤੁਹਾਡਾ ਮਤਲਬ ਬੈਂਚਮਾਰਕ ਕੋਈ ਸੈੱਟ ਹੋ ਜਾਂਦਾ ਜੀ।
ਸਰਕਾਰ ਦੇ ਖਿਲਾਫ ਹਲੇ ਵੀ ਚੀਜ਼ਾਂ ਐਕਸੈਪਟੇਬਲ ਨਹੀਂ ਹੁੰਦੀ ਹੈ, ਸੌਂਗਸ ਡਿਲੀਟ ਹੋ ਜਾਂਦੇ ਨੇ।
ਹਾਂਜੀ, ਨਹੀਂ ਜ਼ਰੂਰੀ ਨਹੀਂ ਗਾ ਕਿ ਤੁਸੀਂ ਸਰਕਾਰ ਦੇ ਖਿਲਾਫ ਲਿਖਣਾ, ਕੁਛ ਵੀ ਮਾੜਾ ਹੋ ਰਿਹਾ ਚਾਹੇ ਉਹ ਫਿਰ ਕੋਈ ਵੀ ਕਰ ਰਿਹਾ, ਤੁਹਾਨੂੰ ਜੇ ਵੈਸੇ ਤਾਂ ਦੇਖੋ ਸਿੰਪਲ ਗੱਲ ਹੈ ਕਿ ਅੱਜ ਦੇ ਟਾਈਮ 'ਚ ਇਹ ਮਾਹੌਲ ਹੋਇਆ ਪਿਆ ਵਾ ਕਿ ਜੇ ਕੋਈ ਕੁਛ ਬੋਲਦਾ ਵੀ ਆ ਤਾਂ ਉਹਦੇ 'ਤੇ ਬੈਕਫਾਇਰ ਕਰਦੀ ਕਰਦੀ ਹੈ ਚੀਜ਼, ਕਿ ਹੁਣ ਮਤਲਬ ਜਿਨ੍ਹਾਂ ਦੇ ਹੱਥ ਦੇ ਵਿੱਚ ਪਾਵਰ ਆ ਉਹਨਾਂ ਤੋਂ ਨਹੀਂ ਬਰਦਾਸ਼ਤ ਹੁੰਦਾ ਹੈਗਾ, ਹੈ ਨਾ। ਸੋ ਓਨੀ ਲਿਬਰਟੀ ਮੈਨੂੰ ਨਹੀਂ ਲੱਗਦਾ ਹੈਗਾ ਕਿ ਕਲਾਕਾਰਾਂ ਨੂੰ ਹੈਗੀ। ਅਸੀਂ ਮਿਲਦੇ ਵਰਤਦੇ ਹਾਂ, ਸਾਰਿਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ ਕਿ ਕੋਈ ਜੇ ਕੁਛ ਇੱਦਾਂ ਦਾ ਕੋਈ ਆਰਟਿਸਟ ਮੂਹਰੇ ਹੋ ਕੇ ਕੁਛ ਕਰਦਾ ਵੀ ਆ ਤਾਂ ਜਦੋਂ ਉਹਦੇ 'ਤੇ ਕੋਈ ਬਿਪਤਾ ਪੈਂਦੀ ਆ ਫਿਰ ਅੱਗਿਓਂ ਫਿਰ ਲੋਕੀ ਲੋਕਾਂ ਦੀ ਟੇਕ ਚੇਂਜ ਹੋ ਜਾਂਦੀ ਆ, ਫਿਰ ਉਹਨਾਂ ਨੂੰ ਲੱਗਦਾ ਕਿ ਤੁਸੀਂ ਤਾਂ ਕਲਾਕਾਰ ਹੋ, ਤੁਹਾਡਾ ਕੀ ਆ, ਤੁਸੀਂ ਤਾਂ ਇਹ ਉਹ ਫਲਾਨਾ ਢਿਮਕਾ, ਹੈ ਨਾ। ਤਾਂ ਪਤਾ ਨਹੀਂ ਗਾ, ਇੱਕ ਜ਼ਿੰਮੇਵਾਰੀ ਹਮੇਸ਼ਾ ਫੀਲ ਤਾਂ ਹੁੰਦੀ ਹੈ ਇਹ ਕਿ ਵੀ ਕਰਨਾ ਚਾਹੀਦਾ ਸਮਾਜ ਲਈ ਬਿਲਕੁਲ ਕੁਛ, ਹੈ ਨਾ, ਅਤੇ ਜਿੰਨਾ ਬਣਦਾ ਉਨਾ ਕਰਦੇ ਵੀ ਆ, ਹੈ ਨਾ ਜੀ। ਚਾਹੇ ਉਹ ਫਾਰਮਰ ਪ੍ਰੋਟੈਸਟ ਸੀਗਾ ਜਾਂ ਜੋ ਵੀ ਜਿੱਥੇ ਵੀ ਸਾਡਾ ਕੰਟਰੀਬਿਊਸ਼ਨ ਸਾਨੂੰ ਲੱਗਦਾ ਦੇਣਾ ਚਾਹੀਦਾ ਤਾਂ ਉਹ ਦਿੰਦੇ ਆ, ਹੈ ਨਾ। ਪਰ ਉਹ ਹੁਣ ਇੱਕ ਚੀਜ਼ ਮਤਲਬ ਪਿਛਲੇ ਕੁਛ ਸਾਲਾਂ ਤੋਂ ਇਹ ਦਿਮਾਗ ਦੇ ਵਿੱਚ ਜ਼ਰੂਰ ਰਹਿੰਦੀ ਹੈ ਕਿ ਯਾਰ ਮਤਲਬ ਤੁਹਾਡੀਆਂ ਪਰਿਵਾਰ ਲਈ ਵੀ ਕੁਛ ਜ਼ਿੰਮੇਵਾਰੀਆਂ ਨੇ, ਹੈ ਨਾ। ਕੱਲ੍ਹ ਨੂੰ ਤੁਸੀਂ ਆਪਣਾ ਇਹ ਇੰਨਾ ਨਾ ਉਹ ਕਰ ਲਵੋ ਕਿ ਕੋਈ ਚੀਜ਼ ਤੁਹਾਡੇ 'ਤੇ ਐਡੀ ਬੈਕਫਾਇਰ ਕਰ ਜਾਵੇ ਕਿ ਉਹ ਤੁਹਾਡਾ ਪਰਿਵਾਰ ਵੀ ਤੰਗ ਹੋਵੇ। ਹਾਂਜੀ।